ਲੋ ਵੀ ਮਿੱਤਰੋ, ਜੁਗਾੜ ਤਾਂ ਤੁਸੀਂ ਬੜੇ ਦੇਖੇ ਹੋਣਗੇ। ਜੁਗਾੜ ਦੇ ਨਾਲ ਜੁੜੇ ਕਈ ਵੀਡੀਓਜ਼ ਵੀ social media ਤੇ ਤੇਜ਼ੀ ਦੇ ਨਾਲ ਵਾਇਰਲ ਹੁੰਦੇ ਨੇ, ਜਿਸ ਨੂੰ ਲੋਕ ਨਾ ਸਿਰਫ ਦੇਖ ਕੇ ਸਗੋਂ ਵੱਡੇ ਪੱਧਰ ਤੇ ਸ਼ੇਅਰ ਵੀ ਕਰਦੇ ਨੇ। ਦੱਸਦੇ ਕਿ ਬੇਸ਼ੱਕ ਅੱਜ ਦੇ ਯੁੱਗ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲੋਕਾਂ ਦੀ ਜ਼ਿੰਦਗੀ ਨੂੰ ਸੁਖਾਲਾ ਬਣਾਉਣ ਦੇ ਲਈ ਕਈ ਤਕਨੀਕੀ ਸਾਧਨ ਮੌਜੂਦ ਨੇ, ਪਰ ਅੱਜ ਵੀ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਜੁਗਾੜ ਲਗਾ ਕੇ ਕੰਮ ਕਰਨਾ ਪਸੰਦ ਕਰਦੇ ਨੇ। ਦੱਸਦੇ ਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਤੱਕ ਕਈ ਵਾਰ ਤਾਂ ਤਕਨੀਕਾਂ ਪੁੱਜਦੀਆਂ ਹੀ ਨਹੀਂ, ਜਿਸ ਤੋਂ ਬਾਅਦ ਉਹ ਆਪਣੀ ਸਮੱਸਿਆ ਦਾ ਹੱਲ ਕਰਨ ਦੇ ਲਈ ਕੋਈ ਦੇਸੀ ਜੁਗਾੜ ਲਗਾ ਲੈਂਦੇ ਨੇ, ਦੇਸੀ ਹੱਲ ਲੱਭ ਲੈਂਦੇ ਨੇ। ਅਜਿਹੇ 'ਚ ਲੋਕਾਂ ਦੀਆਂ ਚਾਲਾਂ ਇੰਟਰਨੈਟ ਤੇ ਆਉਂਦੇ ਹੀ ਵਾਇਰਲ ਹੋ ਜਾਂਦੀਆਂ ਨੇ। ਅਜਿਹਾ ਹੀ ਅੱਜ ਕੱਲ ਇੱਕ ਵਾਰ ਫਿਰ ਤੋਂ ਵਾਇਰਲ ਵੀਡੀਓ 'ਚ ਵੇਖਣ ਨੂੰ ਮਿਲ ਰਿਹਾ। ਦੱਸਦੇ ਕਿ ਲੋਕਾਂ 'ਚ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਇੰਨੀ ਦਿਨੀ ਇਹ ਵਿਅਕਤੀ ਹੈ ਜੋ ਕਿ social media ਤੇ ਛਾਇਆ ਹੋਇਆ ਤੇ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਿਹਾ। ਵੀਡੀਓ ਤੁਸੀਂ ਦੇਖੋ ਵੀ, ਪਸੰਦ ਵੀ ਕਰੋ ਅਤੇ ਦੱਸੋ ਕਿ ਵਿਅਕਤੀ ਦਾ ਜੁਗਾੜ ਕੈਸਾ ਲੱਗਾ ਤੇ ਇਸ ਨੂੰ ਵਾਇਰਲ ਜ਼ਰੂਰ ਕਰ ਦੇਣਾ, ਸ਼ੇਅਰ ਜ਼ਰੂਰ ਕਰ ਦੇਣਾ। ਦੇਖ ਸਕਦੇ ਹੋ ਕਿ ਵਿਅਕਤੀ ਦੇ ਵੱਲੋਂ ਉਸ ਦੀ ਹੀ ਕਾਰ ਦੇ ਵਿੱਚ ਗੰਨੇ ਦਾ ਰਸ ਕੱਢਣ ਦਾ ਸੈਟਅਪ ਲਗਾ ਲਿੱਤਾ ਜਾਂਦਾ ਹੈ। ਜੀ ਹਾਂ, ਗੰਨੇ ਦੀਆਂ ਮਸ਼ੀਨਾਂ ਬਹੁਤ ਦੇਖੀਆਂ ਹੋਣਗੀਆਂ, ਨਵੇਂ-ਨਵੇਂ ਢੰਗ ਦੇ ਨਾਲ, ਤਕਨੀਕਾਂ ਦੇ ਨਾਲ ਮਸ਼ੀਨਾਂ ਬਣਾਈਆਂ ਜਾਂਦੀਆਂ ਨੇ, ਪਰ ਇਸ ਵਿਅਕਤੀ ਦੇ ਵੱਲੋਂ ਆਪਣੀ ਕਾਰ ਦੇ ਵਿੱਚ ਹੀ ਕੋਈ ਸੈਟਅਪ ਤਿਆਰ ਕਰ ਲਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲੋਕ ਇਸ ਦੇ ਸੈਟਅਪ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਨੇ। ਇੱਕ ਜੁਗਾੜ ਲਗਾ ਲਿਆ ਜਾਂਦਾ ਹੈ ਕਾਰ ਦੇ ਵਿੱਚ, ਜਿਸ ਦੇ ਰਾਹੀਂ ਇਹ ਗੰਨੇ ਦਾ ਰਸ ਕੱਢਦਾ ਹੈ ਤੇ ਵੀਡੀਓ ਕਾਫੀ ਵਿਲੱਖਣ ਵੀ ਲੱਗਦੀ ਹੈ ਵੇਖਣ ਨੂੰ, ਲੋਕਾਂ ਨੂੰ ਕਾਫੀ ਪਸੰਦ ਵੀ ਆ ਰਹੀ ਹੈ। ਸੋ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ।